ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਆਜੋ ਜੀ, ਤਰਬੂਜ ਖਾ ਲਓ ਜਿਹਨੇ ਜਿਹਨੇ ਖਾਣਾ। ਫ੍ਰੀ ਬੈਠੇ ਹੋਏ ਸੀਗੇ, ਸਵੇਰ ਦਾ ਹੀ ਟਾਈਮ ਸੀ ਦਸ ਗਿਆਰਾਂ ਵਜੇ ਦਾ। ਸੋ ਸਾਰੇ ਫੈਮਿਲੀ ਇਕੱਠੀ ਬੈਠੀ ਸੀ, ਸੋਚਿਆ ਕਿ ਉਹਨਾਂ ਤਰਬੂਜ ਖਾ ਲਿਆ ਜਾਵੇ। ਸੋ ਆਜੋ ਜਿਹਨੇ ਜਿਹਨੇ ਖਾਣਾ ਹੈ। ਸੋ ਬਸ ਫਿਰ ਇਕੱਠਿਆਂ ਨੇ ਇੱਕ ਥਾਲ 'ਚ ਹੀ ਕੱਟ ਲਿਆ। ਸੋ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ ਜੀ, ਆਦਾਬ। ਕਿਵੇਂ ਹੋ ਜੀ? I hope ਤੁਸੀਂ ਸਾਰੇ ਠੀਕ ਹੋਵੋਗੇ। ਸੋ welcome ਆ ਜੀ ਤੁਹਾਡਾ ਮੇਰੇ YouTube channel K P Dhariwal ਦੇ ਵਿੱਚ। ਸੋ ਅੱਜ ਹੈਗੀ ਜੀ ਸਾਡੀ ਲੁਧਿਆਣੇ ਜਾਂ ਲੁਧਿਆਣੇ ਤੋਂ ਵਾਪਸੀ ਜਾਣ ਦੀ ਤਿਆਰੀ, ਪਰ ਹਲੇ ਕੱਚਾ ਪੱਕਾ ਹੀ ਆ ਵੀ ਅਸੀਂ ਜਾਂਦੇ ਆ ਕਿ ਨਹੀਂ, ਕਿਉਂਕਿ ਅਸੀਂ ਰੈਡੀ ਤਾਂ ਹੋ ਚੁੱਕੇ ਆ। ਸੋ ਸਾਡੀ ਪੈਕਿੰਗ ਵੀ ਸਾਰੀ ਹੋ ਚੁੱਕੀ ਆ, ਸਾਰੇ ਰੈਡੀ ਬੈਠੇ ਨੇ, ਆ ਵੀ ਰੈਡੀ ਨੇ, ਇਹ ਮੇਰੇ ਮੰਮਾ ਬੈਠੇ ਨੇ। ਸੋ ਦੇਖਦੇ ਹਾਂ ਜੀ ਫਿਰ ਹੁਣ ਜਾਂਦੇ ਆ ਕਿ ਨਹੀਂ, ਤੁਹਾਨੂੰ ਦੱਸਦੇ ਆ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਗਰਮੀ ਤੋਂ ਬਚੇ ਹੋਏ ਹੋ? ਸੋ ਮਿਲਦੇ ਆ ਫਿਰ, ਦੇਖਦੇ ਆ ਕੀ ਕਰਦੇ ਆ। ਸਾਡਾ ਜਾਣਾ ਹੋ ਗਿਆ ਘਰ ਵਾਪਸੀ ਅੱਜ ਕੈਂਸਲ। ਸੋ ਅੱਜ ਅਸੀਂ ਕਿਤੇ ਹੋਰ ਹੁਣ ਜਾ ਰਹੇ ਹਾਂ ਘੁੰਮਣ ਵਾਸਤੇ। ਸਾਡੀ ਪੈਕਿੰਗ, ਅਸੀਂ ਵੀ ਤਿਆਰ ਹੋਏ ਹੋਏ ਸੀਗੇ। ਮੰਮੀ ਪਾਪਾ ਤੇ ਬ੍ਰਦਰ ਨੇ ਅੱਜ ਜਾਣ ਨਹੀਂ ਦਿੱਤਾ ਹੈਗਾ, ਉਹਨਾਂ ਨੇ ਧੱਕੇ ਨਾਲ ਸਾਨੂੰ ਅੱਜ ਫੇਰ ਰੋਕ ਲਿਆ। ਸੋ ਹੁਣ ਜਾ ਰਹੇ ਹਾਂ, ਦੇਖਦੇ ਹਾਂ ਕਿੱਥੇ ਲੈ ਕੇ ਜਾਂਦੇ ਨੇ।
ਅਸੀਂ ਕਿੱਥੇ ਜਾ ਰਹੇ ਸੀਗੇ, ਸਾਨੂੰ ਵੀ ਨਹੀਂ ਇਹ ਪਤਾ ਸੀ ਕਿ ਬ੍ਰਦਰ ਕਿੱਥੇ ਲੈ ਕੇ ਜਾ ਰਿਹਾ ਵਾ। ਸੋ ਲੁਧਿਆਣਾ ਤੇ ਲੁਧਿਆਣੇ ਦੀ ਟ੍ਰੈਫਿਕ ਤੋਬਾ ਤੋਬਾ ਜੀ ਹਰ ਇੱਕ ਜਗ੍ਹਾ। ਅਸੀਂ ਆ ਗਏ ਸੀ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਮੈਂ ਪਹਿਲਾਂ ਕਦੇ ਨਹੀਂ ਸੀ ਆਈ ਇੱਥੇ ਮਾਡਲ ਟਾਊਨ। ਇਸ ਕਰਕੇ ਫਿਰ ਮੈਂ ਆਪਣੇ ਬ੍ਰਦਰ ਨੂੰ ਕਿਹਾ, ਹੋਰ ਤਾਂ ਕਿਤੇ ਨਹੀਂ ਜਾਣਾ ਮੈਂ, ਤੁਸੀਂ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਲੈ ਜਾਓ, ਕਿਉਂਕਿ ਮੈਂ ਸੀਗਾ ਤਾਂ ਸਾਡੇ ਮਤਲਬ ਲੁਧਿਆਣੇ ਦੇ ਵਿੱਚ ਹੀ ਮਾਡਲ ਟਾਊਨ ਹੀ ਹੈ। ਸੋ ਇੱਥੇ ਮੈਂ ਕਦੇ ਨਹੀਂ ਸੀ ਆਈ, ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਗਏ ਸੀ। ਜਦ ਅਸੀਂ ਗਏ, ਉੱਥੇ ਅਰਦਾਸ ਹੋ ਰਹੀ ਸੀ, ਇਸ ਕਰਕੇ ਅਸੀਂ ਬਾਹਰ ਹੀ ਰੁਕ ਗਏ ਸੀਗੇ। ਸੋ ਫਿਰ ਅਸੀਂ ਮੱਥਾ ਟੇਕਣ ਤੋਂ ਬਾਅਦ ਜਦੋਂ ਜੋਤ ਜੋਤ ਕੰਨੀ ਜਾਣ ਲੱਗੇ, ਮੈਂ ਸਿਰਫ ਉਨੀ ਕੁ ਵੀਡੀਓ ਬਣਾਈ ਸੀ, ਕਿਉਂਕਿ ਅੰਦਰ ਵੀਡੀਓ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਅਲਾਊਡ ਨਹੀਂ ਹੁੰਦੀ। ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਦ੍ਰਿਸ਼ ਹੈ, ਜਿਹੜਾ ਚੌਂਕ ਬਣਿਆ ਹੋਇਆ ਵਾ। ਉਹ ਸਾਹਮਣੇ ਜਿਹੜਾ ਤੁਹਾਨੂੰ ਨਵੀਂ ਜਿਹੀ ਬਿਲਡਿੰਗ ਨਜ਼ਰ ਆ ਰਹੀ ਹੈ, ਮੈਂ ਜ਼ੂਮ ਕਰਕੇ ਵੀ ਦਿਖਾ ਰਹੀ ਹਾਂ, ਇਹ ਬਣ ਰਿਹਾ ਬਾਬਾ ਦੀਪ ਸਿੰਘ ਜੀ ਦਾ ਲੰਗਰ ਹਾਲ, ਕਿਉਂਕਿ ਚੌਂਕ ਦੇ ਬਿਲਕੁਲ ਵਿੱਚ ਹੀ ਹੈ ਜੀ ਇਹ। ਆ ਦੇਖੋ, ਇਹ ਬਣ ਰਿਹਾ ਅਤੇ ਗੁਰਦੁਆਰਾ ਸਾਹਿਬ ਉੱਪਰ ਵੀ ਬਣ ਰਿਹਾ। ਮੈਂ ਅਤੇ ਮੇਰੇ ਬੱਚੇ ਪਹਿਲੀ ਵਾਰ ਗਏ ਸੀ। ਫਿਰ ਅਸੀਂ ਉੱਥੋਂ ਆ ਗਏ ਜੀ ਕ੍ਰਿਸ਼ਨਾ ਮੰਦਰ। ਬੱਚੇ ਕਹਿੰਦੇ ਅਸੀਂ ਕ੍ਰਿਸ਼ਨਾ ਮੰਦਰ ਵੀ ਜਾਣਾ। ਜਿਹੜੇ ਜਿਹੜੇ ਲੁਧਿਆਣੇ ਦੇ, ਚਲੋ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਜਿਹੜੇ ਮੇਰੇ ਆਪਣੇ ਸਬਸਕ੍ਰਾਈਬਰ ਸਾਡੇ ਏਰੀਏ ਦੇ ਨੇ ਉਹਨਾਂ ਨੂੰ ਪਤਾ ਹੋਊਗਾ, ਪਤਾ ਨਹੀਂ ਨਹੀਂ। ਸੋ ਆਹ ਮੰਦਰ ਹੈ ਜੀ ਕ੍ਰਿਸ਼ਨਾ ਮੰਦਰ ਲੁਧਿਆਣੇ ਦਾ, ਇਹ ਕਾਫੀ ਫੇਮਸ ਮੰਦਰ ਹੈ। ਅਤੇ ਮੈਂ ਮੰਦਰ ਮਤਲਬ ਅਸੀਂ ਸਾਰਾ ਨਹੀਂ ਘੁੰਮੇ ਸੀਗੇ, ਕਿਉਂਕਿ ਟਾਈਮ ਵੀ ਹੋ ਰਿਹਾ ਸੀ ਅਤੇ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਇਹ ਮੰਦਰ ਘੁੰਮਣ ਵਾਸਤੇ ਘੱਟ ਤੋਂ ਘੱਟ ਆਪਾਂ ਨੂੰ ਨਾ ਪੂਰੇ ਬੰਦੇ ਨੂੰ ਦੋ ਘੰਟੇ ਚਾਹੀਦੇ ਹੁੰਦੇ ਨੇ।
ਤਾਂ ਕਰਕੇ ਫਿਰ ਸੋਚਿਆ ਵੀ ਸਾਰਾ ਮੰਦਰ ਘੁੰਮ ਨਹੀਂ ਹੋਣਾ। ਕੁਛ ਧਾਰੀਵਾਲ ਸਾਹਿਬ ਵੀ ਆਪਣੇ ਨਾਲ ਨਹੀਂ ਆਏ ਸੀਗੇ, ਕਿਉਂਕਿ ਜਿਹੜਾ ਮੌਸਮ ਸੀਗਾ ਉਹ ਥੋੜ੍ਹਾ ਹਨੇਰੀ ਵਾਲਾ ਬਣ ਰਿਹਾ ਸੀਗਾ, ਅਤੇ ਇਹ ਕਹਿੰਦੇ ਕਿ ਮੈਂ ਮਿੱਟੀ ਘੱਟੇ 'ਚ ਨਹੀਂ ਜਾਣਾ, ਤੁਸੀਂ ਉਹ ਜਾਇਓ। ਮੈਂ ਅਤੇ ਮੇਰੇ ਬੱਚੇ ਅਸੀਂ ਫਿਰ ਅਸੀਂ ਮੇਰਾ ਬ੍ਰਦਰ ਸਾਨੂੰ ਹੀ ਲੈ ਗਿਆ ਸੀਗਾ। ਆਹ ਦੇਖੋ ਮੰਦਰ, ਇਹ ਮੰਦਰ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ। ਅਸੀਂ ਤਾਂ ਖੈਰ ਇੱਥੇ ਬਚਪਨ ਤੋਂ ਹੀ ਜਾਂਦੇ ਸੀਗੇ ਅਤੇ ਬੱਚੇ ਵੀ ਦੋ ਤਿੰਨ ਵਾਰੀ ਵੈਸੇ ਜਾ ਚੁੱਕੇ ਨੇ ਸਾਡੇ ਨਾਲ। ਜਦੋਂ ਵੀ ਜਾਂਦੇ ਹਾਂ ਮੋਸਟਲੀ ਜਦੋਂ ਟਾਈਮ ਲੱਗਦਾ ਅਸੀਂ ਜ਼ਰੂਰ ਜਾਂਦੇ ਹਾਂ। ਆਹ ਦੇਖੋ, ਜੇ ਫੇਰ ਕਦੇ ਪਰਮਾਤਮਾ ਨੇ ਚਾਹਿਆ ਤਾਂ ਫਿਰ ਤੁਹਾਨੂੰ ਕਿਸ ਦਿਨ ਮੈਂ ਪੂਰਾ ਮੰਦਰ ਘੁਮਾਊਂਗੀ ਉੱਪਰੋਂ ਵੀ। ਤੁਹਾਨੂੰ ਦੱਸਿਆ ਨਾ ਕਿ ਮੰਦਰ ਘੁੰਮਣ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਇੱਕ ਗਰਮੀ ਵੀ ਬਹੁਤ ਸੀਗੀ, ਤਾਂ ਕਰਕੇ ਸਿਰਫ ਮੈਂ ਬਾਹਰੋਂ ਬਾਹਰੋਂ ਹੀ ਵੀਡੀਓ ਵਗੈਰਾ ਸ਼ੂਟ ਕੀਤੀ ਸੀ। ਉੱਥੇ ਕੀਰਤਨ ਵਗੈਰਾ ਵੀ ਹੋ ਰਿਹਾ ਸੀਗਾ ਅਤੇ ਵੈਸੇ ਵੀ ਉੱਥੇ ਬਾਹਰ ਲਿਖਿਆ ਹੋਇਆ ਸੀਗਾ ਕਿ ਵੀਡੀਓ ਅਲਾਊਡ ਨਹੀਂ ਹੈ, ਨਾ ਫੋਟੋ ਅਲਾਊਡ ਆ। ਸੋ ਮੈਂ ਮੰਦਰ ਦੇ ਬਾਹਰ ਹੀ ਇੰਨੀ ਕੁ ਵੀਡੀਓ ਸ਼ੂਟ ਕੀਤੀ ਸੀ ਤਾਂ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਸਕਾਂ। ਸੋ ਮੱਥਾ ਟੇਕ ਕੇ ਫਿਰ ਅਸੀਂ ਨਿਕਲ ਚੁੱਕੇ ਸੀਗੇ। ਸੋ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ ਇਹ ਕਿਹੜਾ ਰੋਡ ਆ ਲੁਧਿਆਣੇ ਦਾ, ਸੋ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿਹੜਾ ਰੋਡ ਆ ਇਹ, ਕਿਹੜਾ ਪੁਲ ਆ ਇਹ। ਸੋ ਆਹ ਕਲਰਫੁਲ ਜਿਹੜੀਆਂ ਲਾਈਟਾਂ ਨੇ ਪੁਲ ਦੀਆਂ, ਬਹੁਤ ਜ਼ਿਆਦਾ ਵਧੀਆ ਲੱਗ ਰਹੀਆਂ ਸੀਗੀਆਂ। ਘਰ ਆ ਕੇ ਡਿਨਰ ਵਗੈਰਾ ਕਰਕੇ ਅਸੀਂ ਬਣਾਈ ਜੀ ਫੇਰ ਕੋਲਡ ਕੌਫੀ। ਜਿਹੜੀ ਕੋਲਡ ਕੌਫੀ ਸੀਗੀ, ਬੱਚੇ ਕਹਿੰਦੇ ਵੀ ਗਰਮੀ ਬਹੁਤ ਆ ਮੰਮਾ ਕੋਲਡ ਕੌਫੀ ਬਣਾਓ। ਕੋਲਡ ਕੌਫੀ ਅਸੀਂ ਡਿਨਰ ਵਗੈਰਾ ਕਰਨ ਤੋਂ ਬਾਅਦ ਹੀ ਬਣਾਈ ਸੀਗੀ। ਕੋਲਡ ਕੌਫੀ ਬਹੁਤ ਜ਼ਿਆਦਾ ਟੇਸਟੀ ਸੀ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਵੀ ਠੀਕ ਹਾਂ। Welcome back to my new vlog K P Dhariwal. ਸੋ ਸਵੇਰ ਦਾ ਟਾਈਮ ਆ ਜੀ, ਅੱਜ ਅਰਲੀ ਮਾਰਨਿੰਗ ਉੱਠ ਗਏ ਸੀ। ਕੱਲ ਸ਼ਾਮੀ ਜਿਹੜਾ ਸਾਡਾ ਪਲਾਨ ਸੀ ਉਹ ਕੈਂਸਲ ਹੋ ਗਿਆ, ਮੇਰੇ ਬ੍ਰਦਰ ਦੇ ਮੰਮੀ ਪਾਪਾ ਨੇ ਨਹੀਂ ਜਾਣ ਦਿੱਤਾ। ਸੋ ਅੱਜ ਅਸੀਂ ਅਰਲੀ ਮਾਰਨਿੰਗ ਉੱਠ ਕੇ ਹੁਣ ਜਾ ਰਹੇ ਹਾਂ। ਸੋ ਸਾਡੀਆਂ ਡਰੈਸਿਸ ਕੱਲ ਵਾਲੀਆਂ ਹੀ ਨੇ, ਕਿਉਂਕਿ ਅਸੀਂ ਆਲਮੋਸਟ ਆਪਣੀ ਸਾਰੀ ਪੈਕਿੰਗ ਪਹਿਲਾਂ ਕਰ ਚੁੱਕੇ ਸੀਗੇ। ਸੋ ਬਸ ਹੁਣ ਚਾਹ ਪੀ ਰਹੇ ਸੀ। ਆਪਾਂ ਨਾਸ਼ਤਾ ਵਗੈਰਾ ਨਹੀਂ ਕਰਕੇ ਜਾਵਾਂਗੇ, ਕਿਉਂਕਿ ਸਵੇਰੇ ਸਵੇਰੇ ਰੋਟੀ ਖਾਣ ਤੋਂ ਸਾਡਾ ਨਹੀਂ ਮਨ ਕਰਦਾ। ਬਿਸਕਿਟ ਵਗੈਰਾ ਖਾ ਲਏ ਨੇ। ਸੋ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫਿਰ ਬੱਸ ਸਟੈਂਡ ਜਾ ਕੇ। ਜੇ ਟਾਈਮ ਲੱਗਿਆ ਤਾਂ ਵੀਡੀਓ ਸ਼ੂਟ ਕਰ ਲਾਂਗੇ, ਨਹੀਂ ਫਿਰ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਆਪਣੇ ਘਰ ਜਾ ਕੇ। ਹਾਂਜੀ ਗਾਇਸ, ਆਪਾਂ ਲੁਧਿਆਣੇ ਤੋਂ ਵਾਪਸ ਆਪਣੇ ਘਰ ਪਹੁੰਚ ਚੁੱਕੇ ਹਾਂ। ਬੱਸ ਵਿੱਚ ਬਹੁਤ ਜ਼ਿਆਦਾ ਭੀੜ ਸੀ, ਇਸ ਕਰਕੇ ਮੈਂ ਵੀਡੀਓ ਉੱਥੇ ਨਹੀਂ ਬਣਾਈ ਹੈਗੀ ਸੀ। ਤੇ ਹੁਣ ਘਰ ਆਏ ਆ, ਬਸ ਥੋੜਾ ਫਰੈਸ਼ ਹੋ ਕੇ ਫਿਰ ਘਰ ਦਾ ਕੰਮ ਕਾਰ ਸਾਰਾ ਕਰਕੇ ਫਿਰ ਲੰਚ ਦੀ ਤਿਆਰੀ ਕਰਕੇ ਫਿਰ ਦੇਖਦੇ ਹਾਂ ਇੱਥੋਂ। ਹਾਂਜੀ, ਆਪਾਂ ਘਰ ਦਾ ਸਾਰਾ ਕੰਮ ਕਰਕੇ ਹੋ ਚੁੱਕੇ ਹਾਂ ਫ੍ਰੀ, ਸ਼ਾਵਰ ਵਗੈਰਾ ਵੀ ਲੈ ਕੇ ਡਨ ਹੈ ਸਾਰਾ ਕੰਮ। ਸੋ ਹੁਣ ਨਹਾ ਕੇ ਫਰੈਸ਼ ਹੋ ਕੇ ਮੈਂ ਬਣਾਉਣ ਲੱਗੀ ਸੀ ਇੱਧਰ
ਆਪਣੇ ਲਈ ਕੌਫੀ ਤੇ ਇੱਧਰ ਮੈਂ ਚਾਵਲ ਵਗੈਰਾ ਜਿਹੜੇ ਪਾਣੀ 'ਚ ਧੋ ਕੇ ਭਿਗੋ ਕੇ ਰੱਖ ਚੁੱਕੇ ਨੇ। ਸੋ ਅੱਜ ਮੈਂ ਕੁਝ ਖਾਸ ਨਹੀਂ ਲੰਚ 'ਚ ਬਣਾਉਣਾ ਹੈਗਾ, ਮੈਂ ਆਲੂ ਪਿਆਜ਼ ਵਾਲੇ ਚਾਵਲ ਹੀ ਬਣਾਉਂਗੀ, ਕਿਉਂਕਿ ਜਦੋਂ ਬੰਦਾ ਸਫ਼ਰ ਤੋਂ ਆਉਂਦਾ ਨਾ, ਆ ਕੇ ਘਰ ਦਾ ਕੰਮ ਵਗੈਰਾ ਕਰਨਾ ਪੈਂਦਾ, ਫਿਰ ਬੰਦਾ ਬਹੁਤ ਜ਼ਿਆਦਾ ਥੱਕ ਜਾਂਦਾ ਆ। ਸੋ ਇੱਕ ਪਾਸੇ ਮੈਂ ਤੜਕਾ ਲਾਉਂਗੀ, ਨਾਲ ਨਾਲ ਮੈਂ ਆਪਣੀ ਕੌਫੀ ਉਹ ਕਰ ਲੈਣੀ ਆ, ਪੀ ਲੈਣੀ ਆ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਤਾਂ ਜ਼ਰੂਰ ਕਰ ਹੀ ਦਿਆ ਕਰੋ। ਸੋ ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਲੁਧਿਆਣੇ, ਸਾਡੇ ਇੱਧਰ ਨਾਲੋਂ ਵੀ ਕਾਫੀ ਹੱਦ ਤੱਕ ਗਰਮੀ ਜ਼ਿਆਦਾ ਲੱਗੀ, ਪਤਾ ਨਹੀਂ ਸਾਨੂੰ ਹੀ ਲੱਗੀ ਆ, ਬਟ ਲੁਧਿਆਣੇ ਗਰਮੀ ਹੈ ਹੀ ਜ਼ਿਆਦਾ, ਕਿਉਂਕਿ ਜ਼ਿਆਦਾ ਪੋਲਿਊਸ਼ਨ ਜ਼ਿਆਦਾ ਹੈ ਨਾ ਉੱਧਰ, ਇਸ ਕਰਕੇ। ਅੱਜ ਅਸੀਂ ਆਪਣੇ ਹੁਣ ਘਰ ਆ ਚੁੱਕੇ ਹਾਂ। ਸੋ ਕਾਫੀ ਰੈਡੀ ਹੈ, ਮਿਲਦੇ ਹਾਂ ਫਿਰ। ਹਾਂਜੀ, ਮੈਂ ਲੱਗੀ ਸੀ ਹੁਣ ਉੱਠ ਕੇ ਸ਼ਾਮ ਦੀ ਤਿਆਰੀ ਕੀਤੀ ਸੀਗੀ। ਮੈਂ ਬਣਾਉਣ ਲੱਗੀ ਸੀਗੀ ਹੁਣ ਆਲੂ ਬੈਂਗਣ। ਆਲੂ ਬੈਂਗਣ ਮੰਮਾ ਹੁਣ ਉੱਥੇ ਲੱਗੇ ਹੋਏ ਸੀ, ਸੋ ਮੈਂ ਤੋੜ ਲਈ ਸੀਗੀ ਆਂਦੀ ਹੋਏ। ਸੋ ਦੁਪਹਿਰੇ ਲੰਚ ਕਰਕੇ ਸੌਂ ਗਏ ਸੀ ਕਿਉਂਕਿ ਥੱਕੇ ਹੋਏ ਸੀਗੇ, ਇਸ ਕਰਕੇ ਨੀਂਦ ਆ ਗਈ ਸੀਗੀ। ਜਿਹੜਾ ਇਹ ਵਲੌਗ ਆ, ਇਹ ਕੱਲ੍ਹ ਵਾਲੇ ਵਲੌਗ ਦੇ ਵਿੱਚ ਹੀ ਮੈਂ ਕੰਟੀਨਿਊ ਕਰਤਾ ਸੀਗਾ। ਇਹ ਕੱਲ੍ਹ ਔਰ ਅੱਜ ਦਾ ਦੋਨਾਂ ਦਾ ਮਿਲਾ ਕੇ ਇਕੱਠਾ ਹੀ ਵਲੌਗ ਆ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਅੱਜ ਦਾ ਵਲੌਗ ਸਿਰਫ ਇੰਨਾ ਕੁ ਸੀਗਾ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye.